ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਝੁੱਗੀ ਦੇ ਬਾਹਰ ਪਿਓ-ਪੁੱਤ ਦੋਵੇਂ ਇੱਕ ਧੁਖਦੀ ਧੂਣੀ ਦੁਆਲੇ ਚੁੱਪਚਾਪ ਬੈਠੇ ਸਨ ਅਤੇ ਅੰਦਰ ਮੁੰਡੇ ਦੀ ਜਵਾਨ ਘਰਵਾਲੀ ਬੁਧੀਆ ਜੰਮਣ ਪੀੜਾਂ ਦੇ ਦਰਦ ਕਰਕੇ ਤੜਫ਼ ਰਹੀ ਸੀ। ਥੋੜ੍ਹੀ-ਥੋੜ੍ਹੀ ਦੇਰ ਬਾਅਦ ਉਸਦੇ ਮੂੰਹੋਂ ਅਜਿਹੀ ਦਿਲ ਚੀਰਵੀਂ ਚੀਕ ਨਿਕਲਦੀ ਕਿ ਦੋਵਾਂ ਦਾ ਕਾਲਜਾ ਮੂੰਹ ਵਿੱਚ ਆ ਜਾਂਦਾ। ਸਰਦੀਆਂ ਦੀ ਰਾਤ ਸੀ। ਕੁਦਰਤ ਸੰਨਾਟੇ ਵਿੱਚ ਡੁੱਬੀ ਹੋਈ ਸੀ। ਪੂਰਾ ਪਿੰਡ ਹਨੇਰੇ ਵਿੱਚ ਖੋ ਗਿਆ ਸੀ। ਘੀਸੂ ਨੇ ਕਿਹਾ, "ਬਚਦੀ ਨੀ ਲੱਗਦਾ ਇਹ। ਸਾਰਾ ਦਿਨ ਭੱਜ-ਨੱਠ ਵਿੱਚ ਹੀ ਲੰਘ ਗਿਆ। ਜਾ ਦੇਖ ਕੇ ਤਾਂ ਆ ਜ਼ਰਾ।" ਮਾਧਵ ਖਿਝ ਕੇ ਬੋਲਿਆ, "ਮਰਨਾ ਹੀ ਹੈ ਤਾਂ ਛੇਤੀ ਮਰਨਾ ਤਾਂ ਮਰੇ, ਦੇਖ ਕੇ ਕੀ ਕਰਾਂ? ਤੂੰ ਤਾਂ ਬਾਹਲਾ ਹੀ ਪੱਥਰ ਦਿਲ ਐਂ। ਸਾਰਾ ਸਾਲ ਜਿਹਦੇ ਨਾਲ ਹੱਸਦਾ-ਖੇਡਦਾ ਰਿਹਾ, ਉਹਦੇ ਨਾਲ ਹੀ ਇੰਨੀ ਬੇਵਫ਼ਾਈ। ਮੈਥੋਂ ਤਾਂ ਉਹਦਾ ਤੜਫ਼ਣਾ ਤੇ ਹੱਥ-ਪੈਰ ਮਾਰਨਾ ਦੇਖ ਨਹੀਂ ਹੁੰਦਾ।" ਚਮਾਰਾਂ ਦਾ ਟੱਬਰ ਸੀ ਤੇ ਸਾਰੇ ਪਿੰਡ ਵਿੱਚ ਬਦਨਾਮ। ਘੀਸੂ ਇੱਕ ਦਿਨ ਕੰਮ ਕਰਦਾ ਤੇ ਤਿੰਨ ਦਿਨ ਆਰਾਮ ਕਰਦਾ। ਮਾਧਵ ਐਡਾ ਕੰਮਚੋਰ ਸੀ ਕਿ ਜੇ ਅੱਧਾ ਘੰਟਾ ਕੰਮ ਕਰਦਾ ਤਾਂ ਘੰਟਾ-ਘੰਟਾ ਚਿਲਮ ਪੀਣ ਨੂੰ ਲਾਉਂਦਾ। ਇਸ ਲਈ ਉਹਨਾਂ ਨੂੰ ਕਿਤੇ ਦਿਹਾੜੀ ਨਹੀਂ ਮਿਲਦੀ ਸੀ। ਘਰ ਵਿੱਚ ਜੇ ਮੁੱਠੀ ਭਰ ਵੀ ਦਾਣੇ ਹੁੰਦੇ ਤਾਂ ਉਹ ਕੰਮ ਨਾ ਕਰਨ ਦੀ ਤਾਂ ਜਿਵੇਂ ਸਹੁੰ ਹੀ ਖਾ ਲੈਂਦੇ। ਜਦੋਂ ਦੋ-ਚਾਰ ਫਾਕੇ ਕੱਟਣੇ ਪੈਂਦੇ ਤਾਂ ਘੀਸੂ ਦਰੱਖ਼ਤ 'ਤੇ ਚੜ੍ਹ ਕੇ ਲੱਕੜਾਂ ਵੱਢਦਾ ਤੇ ਮਾਧਵ ਮੰਡੀ ਵਿੱਚ ਵੇਚ ਆਉਂਦਾ। ਜਦੋਂ ਤੱਕ ਉਹ ਪੈਸੇ ਬਚੇ ਰਹਿੰਦੇ, ਦੋਨੋਂ ਜਾਣੇ ਕੰਧਾਂ ਕੌਲੇ ਕੱਛਦੇ ਫਿਰਦੇ। ਜਦੋਂ ਫਾਕੇ ਦੀ ਨੌਬਤ ਆਉਂਦੀ ਤਾਂ ਫੇਰ ਲੱਕੜਾਂ ਵੱਢਦੇ ਤੇ ਮਜ਼ਦੂਰੀ ਭਾਲਦੇ। ਪਿੰਡ ਵਿੱਚ ਕੰਮ ਦੀ ਕੋਈ ਘਾਟ ਨਹੀਂ ਸੀ। ਕਿਸਾਨਾਂ ਦਾ ਪਿੰਡ ਸੀ। ਮਿਹਨਤੀ ਬੰਦੇ ਲਈ ਪੰਜਾਹ ਕੰਮ ਸਨ, ਪਰ ਇਹਨਾਂ ਦੋਵਾਂ ਨੂੰ ਲੋਕ ਉਦੋਂ ਹੀ ਬੁਲਾਉਂਦੇ ਜਦੋਂ ਦੋ ਬੰਦਿਆਂ ਤੋਂ ਇੱਕ ਦਾ ਕੰਮ ਲੈ ਕੇ ਵੀ ਸਬਰ ਕਰ ਲੈਣ ਤੋਂ ਬਿਨਾਂ ਹੋਰ ਕੋਈ ਚਾਰਾ ਨਾ ਬਚਦਾ ਹੋਵੇ। ਅਜੀਬ ਜ਼ਿੰਦਗੀ ਸੀ ਇਹਨਾਂ ਦੀ। ਘਰ ਵਿੱਚ ਦੋ-ਚਾਰ ਮਿੱਟੀ ਦੇ ਭਾਂਡਿਆਂ ਤੋਂ ਬਿਨਾਂ ਹੋਰ ਕੋਈ ਜਾਇਦਾਦ ਨਹੀਂ ਸੀ। ਲੀਰਾਂ ਨਾਲ ਆਪਣਾ ਨੰਗੇਜ ਢੱਕਦੇ ਹੋਏ ਜੀ ਰਹੇ ਸਨ, ਦੁਨੀਆ ਦੇ ਫ਼ਿਕਰਾਂ ਤੋਂ ਆਜ਼ਾਦ, ਗਲ ਤੱਕ ਕਰਜ਼ੇ ਵਿੱਚ ਡੁੱਬੇ ਹੋਏ। ਗਾਲ੍ਹਾਂ ਵੀ ਖਾਂਦੇ, ਕੁੱਟ ਵੀ ਸਹਿੰਦੇ, ਪਰ ਕੋਈ ਦੁੱਖ ਨਹੀਂ। ਨਿਮਾਣੇ ਇੰਨੇ ਪੈਸੇ ਮੁੜਨ ਦੀ ਕੋਈ ਉਮੀਦ ਨਾ ਹੋਣ 'ਤੇ ਵੀ ਲੋਕ ਇਹਨਾਂ ਨੂੰ ਥੋੜ੍ਹਾ-ਬਹੁਤਾ ਕਰਜ਼ਾ ਦੇ ਦਿੰਦੇ ਸਨ। ਮਟਰ-ਆਲੂ ਦੀ ਫ਼ਸਲ ਸਮੇਂ ਹੋਰਾਂ ਦੇ ਖੇਤਾਂ ਵਿੱਚੋਂ ਮਟਰ ਜਾਂ ਆਲੂ ਪੱਟ ਲਿਆਉਂਦੇ ਤੇ ਭੁੰਨ ਕੇ ਖਾ ਲੈਂਦੇ ਜਾਂ ਪੰਜ-ਸੱਤ ਗੰਨੇ ਪੁੱਟ ਲਿਆਉਂਦੇ ਤੇ ਰਾਤ ਨੂੰ ਬਹਿ ਕੇ ਚੂਪਦੇ। ਘੀਸੂ ਸੱਠ ਸਾਲ ਦੀ ਉਮਰ ਹੰਢਾ ਚੁੱਕਿਆ ਸੀ ਅਤੇ ਮਾਧਵ ਵੀ ਲਾਇਕ ਸਪੁੱਤਰ ਵਾਂਗ ਪਿਓ ਦੇ ਪਦ-ਚਿੰਨ੍ਹਾਂ 'ਤੇ ਚੱਲ ਰਿਹਾ ਸੀ।
ਸਗੋਂ ਉਸਦਾ ਨਾਮ ਹੋਰ ਵੀ ਰੋਸ਼ਨ ਕਰ ਰਿਹਾ ਸੀ। ਹੁਣ ਵੀ ਦੋਵੇਂ ਜਾਣੇ ਧੂਣੀ ਦੁਆਲੇ ਬੈਠੇ ਆਲੂ ਭੁੰਨ ਰਹੇ ਸਨ, ਜਿਹੜੇ ਕਿਸੇ ਦੇ ਖੇਤੋਂ ਪੁੱਟ ਲਿਆਏ ਸਨ। ਘੀਸੂ ਦੀ ਘਰਵਾਲੀ ਤਾਂ ਬਹੁਤ ਦਿਨ ਪਹਿਲਾਂ ਹੀ ਚਲਾਣ ਕਰ ਗਈ ਸੀ। ਮਾਧਵ ਦਾ ਵਿਆਹ ਪਿਛਲੇ ਸਾਲ ਹੋਇਆ ਸੀ। ਜਿੱਦਣ ਦੀ ਇਹ ਔਰਤ ਆਈ ਹੈ, ਉਸਨੇ ਇਸ ਖ਼ਾਨਦਾਨ ਨੂੰ ਬੰਨ੍ਹਣ ਦੀ ਨੀਂਹ ਰੱਖੀ ਸੀ। ਚੱਕੀ ਪੀਹ ਕੇ ਜਾਂ ਘਾਹ ਖੋਤ ਕੇ ਉਹ ਸੇਰ ਕੁ ਆਟੇ ਦਾ ਇੰਤਜ਼ਾਮ ਕਰ ਲੈਂਦੀ ਸੀ ਅਤੇ ਇਹਨਾਂ ਦੋਹਾਂ ਬੇਗ਼ੈਰਤਾਂ ਦਾ ਨਰਕ ਭੋਗਦੀ ਸੀ। ਜਿੱਦਣ ਦੀ ਉਹ ਆਈ ਹੈ, ਇਹ ਦੋਵੇਂ ਹੋਰ ਵੀ ਆਲਸੀ ਤੇ ਆਰਾਮ-ਪ੍ਰਸਤ ਹੋ ਗਏ ਸਨ। ਹੋਰ ਤਾਂ ਹੋਰ ਆਕੜਾਂ ਵੀ ਦਿਖਾਉਣ ਲੱਗ ਪਏ ਸਨ। ਕੋਈ ਕਿਸੇ ਕੰਮ ਲਈ ਸੱਦਦਾ ਤਾਂ ਪੂਰਾ ਆਕੜ ਕੇ ਦੁੱਗਣੀ ਦਿਹਾੜੀ ਮੰਗਦੇ। ਉਹੀ ਔਰਤ ਅੱਜ ਜੰਮਣ ਪੀੜਾਂ ਨਾਲ ਮਰ ਰਹੀ ਸੀ ਤੇ ਇਹ ਦੋਵੇਂ ਸ਼ਾਇਦ ਇਸੇ ਉਡੀਕ ਵਿੱਚ ਸਨ, ਕਦੋਂ ਉਹ ਮਰੇ ਤੇ ਆਰਾਮ ਨਾਲ ਸੌਣ। ਘੀਸੂ ਨੇ ਆਲੂ ਕੱਢ ਕੇ ਛਿੱਲਦਿਆਂ ਕਿਹਾ, "ਜਾ ਕੇ ਦੇਖ ਤਾਂ ਸਹੀ ਕੀ ਹਾਲ ਹੈ ਉਸਦਾ। ਕੋਈ ਕਸਰ-ਕੁਸਰ ਤਾਂ ਨਹੀਂ ਹੋ ਗਈ? ਇੱਥੇ ਤਾਂ ਸਿਆਣਾ ਵੀ ਆਉਣ ਦਾ ਪੂਰਾ ਇੱਕ ਰੁਪਈਆ ਮੰਗਦੇ ਐ।" ਮਾਧਵ ਨੂੰ ਇਹ ਡਰ ਸੀ ਕਿ ਜੇ ਉਹ ਅੰਦਰ ਗਿਆ ਤਾਂ ਘੀਸੂ ਨੇ ਆਲੂਆਂ ਦਾ ਵੱਡਾ ਹਿੱਸਾ ਹੜੱਪ ਲੈਣਾ ਹੈ। ਆਖੇ, "ਮੈਨੂੰ ਤਾਂ ਅੰਦਰ ਜਾਣ ਤੋਂ ਡਰ ਲੱਗਦਾ ਐ।" "ਲੈ ਡਰ ਕਾਹਦਾ, ਮੈਂ ਬੈਠਾ ਤਾਂ ਹਾਂ, ਫੇਰ ਤੂੰ ਹੀ ਦੇਖ ਲੈ ਜਾ ਕੇ। ਮੇਰੀ ਜਨਾਨੀ ਜਦ ਮਰੀ ਸੀ ਤਾਂ ਮੈਂ ਤਿੰਨ ਦਿਨ ਉਹਦੇ ਕੋਲੋਂ ਹਿੱਲਿਆ ਨਹੀਂ ਸੀ। ਤੇ ਨਾਲੇ ਮੈਥੋਂ ਉਹਨੂੰ ਸੰਗ ਨਹੀਂ ਆਊਗੀ, ਜਿਹਦਾ ਕਦੇ ਮੂੰਹ ਨਹੀਂ ਦੇਖਿਆ। ਅੱਜ ਉਸਦਾ ਉਧੜਿਆ ਹੋਇਆ ਸਰੀਰ ਦੇਖਦਾ, ਉਹਨੂੰ ਕਿਹੜਾ ਕੋਈ ਆਪਣੀ ਸੁੱਧ-ਬੁੱਧ ਹੋਣੀ ਐ। ਮੈਨੂੰ ਦੇਖ ਲਿਆ ਤਾਂ ਖੁੱਲ੍ਹ ਕੇ ਹੱਥ-ਪੈਰ ਮਾਰਨੋਂ ਵੀ ਔਖੀ ਹੋਜੂ। ਮੈਂ ਤਾਂ ਇਹ ਸੋਚ ਰਿਹਾਂ ਬਈ ਜੇ ਕੋਈ ਜਵਾਕ-ਜੱਲਾ ਹੋ ਗਿਆ ਤਾਂ ਕੀ ਕਰਾਂਗੇ? ਸੌਂਫ, ਗੁੜ, ਤੇਲ ਘਰੇ ਤਾਂ ਕੱਖ ਵੀ ਹੈ ਨਹੀਂ, ਸਭ ਕੁਝ ਆ ਜਾਊ। ਰੱਬ ਦਵੇ ਤਾਂ ਸਹੀ, ਜਿਹੜੇ ਲੋਕ ਹੁਣ ਤੱਕ ਇੱਕ ਪੈਸਾ ਨਹੀਂ ਦਿੰਦੇ, ਉਹ ਕੱਲ੍ਹ ਨੂੰ ਆਪ ਸੱਦ-ਸੱਦ ਕੇ ਦੇਣਗੇ। ਮੇਰੇ ਨੌਂ ਮੁੰਡੇ ਹੋਏ ਘਰ ਵਿੱਚ, ਕਦੇ ਕੁਝ ਨਹੀਂ ਸੀ, ਪਰ ਰੱਬ ਨੇ ਕਿਸੇ ਤਰ੍ਹਾਂ ਬੇੜਾ ਪਾਰ ਲਾਇਆ ਹੀ ਹੈ।" ਜਿਹੜੇ ਸਮਾਜ ਵਿੱਚ ਦਿਨ-ਰਾਤ ਮਿਹਨਤ ਕਰਨ ਵਾਲਿਆਂ ਦੀ ਹਾਲਤ ਇਹਨਾਂ ਦੇ ਹਾਲਤ ਤੋਂ ਕੋਈ ਬਹੁਤੀ ਚੰਗੀ ਨਹੀਂ ਸੀ। ਅਤੇ ਕਿਸਾਨਾਂ ਦੇ ਮੁਕਾਬਲੇ ਉਹ ਲੋਕ ਜਿਹੜੇ ਕਿਸਾਨਾਂ ਦੀਆਂ ਕਮਜ਼ੋਰੀਆਂ ਦਾ ਲਾਹਾ ਖੱਟਣਾ ਚਾਹੁੰਦੇ ਸਨ, ਕਿਤੇ ਜ਼ਿਆਦਾ ਖੁਸ਼ਹਾਲ ਸਨ। ਉੱਥੇ ਅਜਿਹੀ ਮਨੋਵਿਰਤੀ ਦਾ ਪੈਦਾ ਹੋ ਜਾਣਾ ਕੋਈ ਹੈਰਾਨੀ ਦੀ ਗੱਲ ਨਹੀਂ ਸੀ। ਅਸੀਂ ਤਾਂ ਕਹਾਂਗੇ ਕਿ ਘੀਸੂ ਕਿਸਾਨ ਨਾਲੋਂ ਕਿਤੇ ਜ਼ਿਆਦਾ ਸਿਆਣਾ ਸੀ, ਜਿਹੜਾ ਕਿਸਾਨਾਂ ਦੇ ਵਿਚਾਰ-ਸਮੂਹ ਵਿੱਚ ਸ਼ਾਮਲ ਹੋਣ ਨਾਲੋਂ ਬੈਠਕਬਾਜ਼ਾਂ ਦੀ ਬਦਨਾਮ ਮੰਡਲੀ ਵਿੱਚ ਜਾ ਰਲਿਆ ਸੀ। ਹਾਂ, ਉਹਦੇ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਬੈਠਕਬਾਜ਼ਾਂ ਦੇ ਨਿਯਮ ਅਤੇ ਨੀਤੀਆਂ ਦਾ ਪਾਲਣ ਕਰ ਸਕਦਾ। ਇਸ ਲਈ ਜਿੱਥੇ ਉਸਦੀ ਮੰਡਲੀ ਦੇ ਸਰਗਨੇ ਪਿੰਡ ਦੇ ਪ੍ਰਧਾਨ ਬਣੇ ਹੋਏ ਸਨ, ਉਸ 'ਤੇ ਸਾਰਾ ਪਿੰਡ ਉਂਗਲੀਆਂ ਚੁੱਕਦਾ ਸੀ, ਫੇਰ ਵੀ ਉਸਨੂੰ ਇੰਨੀ ਕੁ ਤਸੱਲੀ ਸੀ ਕਿ ਜੇਕਰ ਉਹ ਬੁਰੇ ਹਾਲ ਹੈ ਤਾਂ ਘੱਟੋ-ਘੱਟ ਉਸਨੂੰ ਕਿਸਾਨ ਵਰਗੀ ਲੱਕ ਭੰਨਵੀਂ ਮਿਹਨਤ ਤਾਂ ਨਹੀਂ ਕਰਨੀ ਪੈਂਦੀ ਸੀ। ਉਸਦੀ ਸਾਦਗੀ ਤੇ ਸਰਲਤਾ ਦਾ ਲੋਕ ਫ਼ਾਇਦਾ ਤਾਂ ਨਹੀਂ ਚੁੱਕਦੇ। ਦੋਵੇਂ ਆਲੂ ਕੱਢ ਕੇ ਗਰਮ-ਗਰਮ ਹੀ ਖਾਣ ਲੱਗ ਪਏ।
ਕੱਲ੍ਹ ਤਾਂ ਕੁਝ ਨਹੀਂ ਸੀ ਖਾਧਾ। ਇੰਨਾ ਸਬਰ ਨਹੀਂ ਸੀ ਕਿ ਉਹਨਾਂ ਨੂੰ ਠੰਡੇ ਹੀ ਕਰ ਲਈਏ। ਕਈ ਵਾਰ ਦੋਵਾਂ ਦੇ ਮੂੰਹ ਸੜ ਗਏ। ਛਾਲੇ ਜਾਣ 'ਤੇ ਆਲੂ ਦਾ ਬਾਹਰੀ ਹਿੱਸਾ ਤਾਂ ਜ਼ਿਆਦਾ ਗਰਮ ਨਾ ਲੱਗਦਾ, ਪਰ ਦੰਦਾਂ ਹੇਠ ਚੱਬਦਿਆਂ ਅੰਦਰਲਾ ਹਿੱਸਾ ਜੀਭ, ਹਲਕ ਅਤੇ ਤਾਲੂਏ ਨੂੰ ਫੂਕ ਕੇ ਰੱਖ ਦਿੰਦਾ ਸੀ ਅਤੇ ਉਸਦੇ ਭਖਦੇ ਕੋਲੇ ਨੂੰ ਮੂੰਹ ਵਿੱਚ ਰੱਖਣ ਨਾਲੋਂ ਜ਼ਿਆਦਾ ਖ਼ੈਰੀਅਤ ਇਹ ਸੀ ਕਿ ਉਹ ਅੰਦਰ ਪਹੁੰਚ ਜਾਵੇ। ਉੱਥੋਂ ਉਸਨੂੰ ਠੰਡਾ ਕਰਨ ਲਈ ਕਾਫ਼ੀ ਸਮਾਂ ਸੀ, ਇਸ ਲਈ ਦੋਵੇਂ ਜਲਦੀ-ਜਲਦੀ ਨਿਗਲ ਜਾਂਦੇ, ਭਾਵੇਂ ਕਿ ਇਸ ਕੋਸ਼ਿਸ਼ ਵਿੱਚ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰਦੇ। ਘੀਸੂ ਨੂੰ ਉਸ ਵੇਲੇ ਠਾਕੁਰ ਦੀ ਬਰਾਤ ਯਾਦ ਆਈ, ਜਿਸ ਵਿੱਚ ਵੀਹ ਸਾਲ ਪਹਿਲਾਂ ਉਹ ਗਿਆ ਸੀ। ਉਸ ਦਾਅਵਤ ਵਿੱਚ ਉਸਨੂੰ ਜਿਹੜੀ ਤ੍ਰਿਪਤੀ ਮਿਲੀ ਸੀ, ਉਹ ਉਸਦੀ ਜ਼ਿੰਦਗੀ ਵਿੱਚ ਇੱਕ ਯਾਦ ਰੱਖਣ ਲਾਇਕ ਗੱਲ ਸੀ। ਅੱਜ ਵੀ ਉਸਦੀ ਯਾਦ ਤਾਜ਼ਾ ਸੀ। ਕਹਿਣ ਲੱਗਿਆ, "ਉਹ ਦਾਅਵਤ ਨਹੀਂ ਭੁੱਲਦੀ। ਮੁੜ ਕੇ ਕਦੇ ਫਿਰ ਇਹੋ ਜਿਹਾ ਖਾਣਾ ਰੱਜ ਕੇ ਖਾਣ ਨੂੰ ਨਹੀਂ ਮਿਲਿਆ। ਕੁੜੀ ਵਾਲਿਆਂ ਨੇ ਸਾਰਿਆਂ ਨੂੰ ਖੁੱਲ੍ਹੀਆਂ ਪੂੜੀਆਂ ਵਰਤਾਈਆਂ। ਸਾਰਿਆਂ ਨੂੰ, ਛੋਟੇ-ਵੱਡੇ ਸਭ ਨੇ ਪੂੜੀਆਂ ਖਾਧੀਆਂ, ਉਹ ਵੀ ਖ਼ਾਲਸ ਘਿਓ ਦੀਆਂ। ਚਟਣੀ, ਰਾਇਤਾ, ਤਿੰਨ ਤਰ੍ਹਾਂ ਦੇ ਸੁੱਕੇ ਸਾਗ, ਇੱਕ ਚਟਪਟੀ ਤਰੀ, ਦਹੀਂ, ਮਠਿਆਈ। ਹੁਣ ਕੀ ਦੱਸਾਂ, ਉਸ ਦਾਅਵਤ ਵਿੱਚ ਕੀ ਸਵਾਦ ਆਇਆ। ਕੋਈ ਰੋਕ-ਟੋਕ ਨਹੀਂ ਸੀ। ਜਿਹੜੀ ਚੀਜ਼ ਚਾਹੋ, ਜਿੰਨੀ ਮਰਜ਼ੀ ਖਾਓ। ਲੋਕਾਂ ਨੇ ਇੰਨਾ ਖਾਧਾ, ਇੰਨਾ ਖਾਧਾ ਕਿ ਕਿਸੇ ਤੋਂ ਪਾਣੀ ਵੀ ਨਾ ਪੀ ਹੋਇਆ। ਪਰ ਵਰਤਾਉਣ ਵਾਲੇ ਕਾਹਨੂੰ ਟਲਦੇ ਸੀ। ਪੱਤਲ ਵਿੱਚ ਗਰਮ-ਗਰਮ ਗੋਲ-ਗੋਲ ਕਚੋਰੀਆਂ ਰੱਖ ਜਾਂਦੇ। ਬਥੇਰਾ ਮਨ੍ਹਾ ਕਰਦੇ ਕਿ ਨਹੀਂ ਚਾਹੀਦੀਆਂ, ਪੱਤਲ 'ਤੇ ਹੱਥ ਰੱਖ ਕੇ ਰੋਕਦੇ, ਪਰ ਉਹ ਤਾਂ ਬੱਸ ਵਰਤਾਈ ਜਾ ਰਹੇ ਸੀ ਅਤੇ ਜਦੋਂ ਮੂੰਹ ਧੋ ਲਿਆ ਤਾਂ ਪਾਨ ਇਲਾਇਚੀ ਵੀ ਮਿਲੀ। ਪਰ ਮੈਨੂੰ ਪਾਨ ਲੈਣ ਦੀ ਸੁੱਧ ਕਿੱਥੇ ਸੀ। ਖੜ੍ਹਾ ਤਾਂ ਹੋ ਗਿਆ ਨਹੀਂ ਸੀ ਹੁੰਦਾ, ਬੱਸ ਜਾ ਕੇ ਆਪਣੇ ਕੰਬਲ 'ਤੇ ਪੈ ਗਿਆ। ਐਸਾ ਦਰਿਆ-ਦਿਲ ਸੀ ਉਹ ਠਾਕੁਰ। ਮਾਧਵ ਨੇ ਇਹਨਾਂ ਪਦਾਰਥਾਂ ਦਾ ਮਨ ਹੀ ਮਨ ਸਵਾਦ ਲੈਂਦਿਆਂ ਕਿਹਾ, "ਹੁਣ ਸਾਨੂੰ ਕੋਈ ਅਜਿਹੀ ਭੋਜ ਨਹੀਂ ਖੁਆਉਂਦਾ। ਹੁਣ ਕੀਹਨੇ ਖਿਲਾਉਣਾ? ਉਹ ਜ਼ਮਾਨਾ ਹੋਰ ਸੀ। ਹੁਣ ਤਾਂ ਸਾਰਿਆਂ ਨੂੰ ਸਰਫਾ ਹੀ ਸੁੱਝਦਾ ਬੱਸ। ਵਿਆਹ-ਸ਼ਾਦੀ ਵਿੱਚ ਖ਼ਰਚਾ ਨਾ ਕਰੋ, ਮਰਨ-ਭੋਗ 'ਤੇ ਖ਼ਰਚਾ ਨਾ ਕਰੋ। ਕੋਈ ਪੁੱਛਣ ਵਾਲਾ ਹੋਵੇ, ਬਈ ਗਰੀਬਾਂ ਦਾ ਇੰਨਾ ਮਾਲ ਲੁੱਟ ਕੇ ਲਿਜਾਣਾ ਕਿੱਥੇ ਐ? ਲੁੱਟਣ ਵਿੱਚ ਕੋਈ ਕਮੀ ਨਹੀਂ ਹੈ। ਹਾਂ, ਖ਼ਰਚੇ ਵਿੱਚ ਬਚਤ ਸੁੱਝਦੀ ਐ। ਤੂੰ ਵੀਹ ਕੁ ਪੁੜੀਆਂ ਤਾਂ ਖਾ ਹੀ ਲਈਆਂ ਹੋਣੀਆਂ।" "ਵੀਹ ਤੋਂ ਜ਼ਿਆਦਾ ਹੀ ਖਾਧੀਆਂ ਸੀ। ਮੈਂ ਹੁੰਦਾ ਤਾਂ ਪੰਜਾਹ ਖਾ ਜਾਂਦਾ। ਪੰਜਾਹ ਤੋਂ ਤਾਂ ਘੱਟ ਮੈਂ ਵੀ ਨਹੀਂ ਖਾਧੀਆਂ ਹੋਣੀਆਂ। ਹੱਟਾ-ਕੱਟਾ ਹੁੰਦਾ ਸੀ। ਤੂੰ ਤਾਂ ਮੇਰਾ ਅੱਧਾ ਵੀ ਨਹੀਂ ਐਂ।" ਆਲੂ ਖਾ ਕੇ ਦੋਵਾਂ ਨੇ ਪਾਣੀ ਪੀਤਾ। ਉੱਥੇ ਹੀ ਧੂਣੀ ਕੋਲ ਆਪਣੀਆਂ ਧੋਤੀਆਂ ਉੱਤੇ ਲੈ ਕੇ ਗੁੱਛਾ-ਮੁੱਛਾ ਜਿਹਾ ਹੋ ਕੇ ਸੌਂ ਗਏ, ਜਿਵੇਂ ਦੋ ਵੱਡੇ-ਵੱਡੇ ਅਜਗਰ ਕੁੰਡਲੀਆਂ ਮਾਰ ਕੇ ਪੈ ਗਏ ਹੋਣ। ਬੁੱਧੀਆ ਹਾਲੇ ਤੱਕ ਤੜਫ਼ ਰਹੀ ਸੀ। ਸਵੇਰੇ ਮਾਧਵ ਨੇ ਝੁੱਗੀ ਵਿੱਚ ਜਾ ਕੇ ਦੇਖਿਆ ਤਾਂ ਉਸਦੀ ਘਰਵਾਲੀ ਠੰਡੀ ਹੋ ਗਈ ਸੀ। ਉਸਦੇ ਮੂੰਹ 'ਤੇ ਮੱਖੀਆਂ ਭਿਣਕ ਰਹੀਆਂ ਸਨ, ਪੱਥਰੀਆਂ ਅੱਖਾਂ ਉੱਪਰ ਵੱਲ ਝਾਕ ਰਹੀਆਂ ਸਨ, ਸਾਰਾ ਜਿਸਮ ਧੂੜ-ਮਿੱਟੀ ਨਾਲ ਲੱਥ-ਪੱਥ ਹੋਇਆ ਪਿਆ ਸੀ। ਉਸ ਦੀ ਕੁੱਖ ਵਿੱਚ ਬੱਚਾ ਮਰ ਗਿਆ ਸੀ। ਮਾਧਵ ਭੱਜਦਾ ਹੋਇਆ ਘੀਸੂ ਕੋਲ ਆਇਆ। ਫਿਰ ਦੋਵੇਂ ਉੱਚੀ-ਉੱਚੀ ਲੇਰਾਂ ਮਾਰਨ ਲੱਗ ਪਏ ਅਤੇ ਛਾਤੀ ਪਿੱਟ-ਪਿੱਟ ਕੇ ਸਿਆਪਾ ਕਰਨ ਲੱਗ ਪਏ। ਗੁਆਂਢੀਆਂ ਨੇ ਰੌਲਾ ਸੁਣਿਆ ਤੇ ਭੱਜੇ-ਭੱਜੇ ਆਏ ਅਤੇ ਪੁਰਾਣੀ ਮਰਿਆਦ ਅਨੁਸਾਰ ਇਹਨਾਂ ਬਦਨਸੀਬਾਂ ਨੂੰ ਸਮਝਾਉਣ ਲੱਗੇ, ਪਰ ਜ਼ਿਆਦਾ ਰੋਣ-ਪਿੱਟਣ ਦਾ ਮੌਕਾ ਨਹੀਂ ਸੀ। ਕਫ਼ਨ ਅਤੇ ਲੱਕੜ ਦੀ ਫ਼ਿਕਰ ਕਰਨੀ ਸੀ, ਪਰ ਘਰ ਵਿੱਚ ਤਾਂ ਪੈਸਾ ਇੰਜ ਗਾਇਬ ਸੀ ਜਿਵੇਂ ਗਿੱਜਰ ਦੇ ਆਲ੍ਹਣੇ ਵਿੱਚ ਮਾਸ ਹੁੰਦਾ ਹੈ। ਪਿਓ-ਪੁੱਤ ਰੋਂਦੇ-ਪਿੱਟਦੇ ਪਿੰਡ ਦੇ ਜ਼ਮੀਂਦਾਰ ਕੋਲ ਗਏ। ਉਹ ਇਹਨਾਂ ਦੋਵਾਂ ਦੀ ਸ਼ਕਲ ਵੀ ਪਸੰਦ ਨਹੀਂ ਸੀ ਕਰਦਾ। ਕਈ ਵਾਰ ਇਹਨਾਂ ਨੂੰ ਚੋਰੀ ਕਰਨ ਲਈ ਜਾਂ ਵਾਅਦੇ ਮੁਤਾਬਕ ਕੰਮ 'ਤੇ ਨਾ ਆਉਣ ਕਾਰਨ ਕੁੱਟ ਚੁੱਕਿਆ ਸੀ। ਪੁੱਛਿਆ, "ਕੀ ਗੱਲ ਓਏ ਘੀਸੂ, ਪਿੱਟਣ ਕਿਉਂ ਲੱਗਿਐਂ? ਅੱਜ-ਕੱਲ੍ਹ ਤਾਂ ਤੂੰ ਕਿਤੇ ਦਿਖਦਾ ਵੀ ਨਹੀਂ। ਲੱਗਦੈ ਪਿੰਡ ਵਿੱਚ ਰਹਿਣ ਦਾ ਦਿਲ ਹੀ ਨਹੀਂ ਕਰਦਾ ਤੇਰਾ।" ਘੀਸੂ ਨੇ ਜ਼ਮੀਨ 'ਤੇ ਸਿਰ ਰੱਖ ਕੇ ਅੱਖਾਂ ਵਿੱਚ ਹੰਝੂ ਭਰਦਿਆਂ ਕਿਹਾ, "ਸਰਕਾਰ, ਬੜੀ ਮੁਸੀਬਤ ਪੈ ਗਈ। ਰਾਤ ਮਾਧਵ ਦੀ ਘਰਵਾਲੀ ਗੁਜ਼ਰ ਗਈ। ਸਾਰੀ ਰਾਤ ਤੜਫ਼ਦੀ ਰਹੀ ਸਰਕਾਰ, ਅਸੀਂ ਦੋਨੋਂ ਉਹਦੇ ਸਰ੍ਹਾਣੇ ਬੈਠੇ ਰਹੇ। ਦਵਾ-ਦਾਰੂ ਜੋ ਵੀ ਸਰਿਆ ਕਰਦੇ ਰਹੇ, ਪਰ ਉਹ ਫਿਰ ਵੀ ਸਾਨੂੰ ਧੋਖਾ ਦੇ ਗਈ। ਹੁਣ ਤਾਂ ਕੋਈ ਰੋਟੀ ਦੇਣ ਵਾਲਾ ਵੀ ਨਹੀਂ ਰਿਹਾ। ਮਾਲਕ ਲੁੱਟੇ ਗਏ, ਘਰ ਉੱਜੜ ਗਿਆ। ਤੇਰਾ ਗੁਲਾਮ ਆਂ, ਹੁਣ ਤੇਰੇ ਬਿਨਾਂ ਕੌਣ ਉਸਦੀ ਮਿੱਟੀ ਵੀ ਚੁੱਕਣੀ ਐ। ਤੇਰੇ ਬਿਨਾਂ ਹੋਰ ਕੀਹਦੇ ਦੁਆਰੇ ਜਾਵਾਂ?" ਜ਼ਮੀਂਦਾਰ ਸਾਹਿਬ ਦਿਆਲੂ ਸਨ, ਪਰ ਘੀਸੂ 'ਤੇ ਤਰਸ ਖਾਣਾ ਕਾਲੇ ਕੰਬਲ 'ਤੇ ਰੰਗ ਚੜ੍ਹਾਉਣ ਬਰਾਬਰ ਸੀ। ਦਿਲ ਤਾਂ ਕੀਤਾ ਕਹਿ ਦੇਣਾ, "ਚੱਲ ਦਫ਼ਾ ਹੋ ਇੱਥੋਂ, ਉਂਜ ਤਾਂ ਬੁਲਾਉਣ 'ਤੇ ਵੀ ਨਹੀਂ ਆਉਂਦਾ, ਹੁਣ ਲੋੜ ਪਈ ਤਾਂ ਮਿੱਠੇ ਪੋਚੇ ਮਾਰ ਰਿਹੈਂ, ਹਰਾਮਖੋਰ ਕਿਸੇ ਥਾਂ ਦਾ, ਬਦਮਾਸ਼।" ਪਰ ਇਹ ਗੁੱਸੇ ਹੋਣ ਦਾ, ਸਜ਼ਾ ਦੇਣ ਦਾ ਮੌਕਾ ਨਹੀਂ। ਦਿਲ ਵਿੱਚ ਕੁੜ੍ਹਦੇ ਹੋਏ ਨੇ ਦੋ ਰੁਪਏ ਕੱਢ ਕੇ ਸੁੱਟ ਦਿੱਤੇ, ਪਰ ਹਮਦਰਦੀ ਦਾ ਇੱਕ ਬੋਲ ਵੀ ਮੂੰਹੋਂ ਨਾ ਕੱਢਿਆ। ਉਹਦੇ ਵੱਲ ਦੇਖਿਆ ਤੱਕ ਨਾ, ਜਿਵੇਂ ਸਿਰ ਦਾ ਭਾਰ ਲਾਹਿਆ ਹੋਵੇ। ਜਦੋਂ ਜ਼ਮੀਂਦਾਰ ਸਾਹਿਬ ਨੇ ਦੋ ਰੁਪਏ ਦਿੱਤੇ ਤਾਂ ਪਿੰਡ ਦੇ ਬਾਣੀਏ ਮਹਾਜਨ ਨਾਂਹ ਕਰਨ ਦੀ ਹਿੰਮਤ ਕਿਵੇਂ ਕਰ ਸਕਦੇ ਸੀ? ਘੀਸੂ ਜ਼ਮੀਂਦਾਰ ਦੇ ਨਾਮ ਢੰਡੋਰਾ ਪਿੱਟਣਾ ਵੀ ਚੰਗੀ ਤਰ੍ਹਾਂ ਜਾਣਦਾ ਸੀ। ਕਿਸੇ ਨੇ ਦੋ ਆਨੇ ਦਿੱਤੇ ਤੇ ਕਿਸੇ ਨੇ ਚਾਰ ਦੇ ਦਿੱਤੇ। ਘੰਟੇ ਵਿੱਚ ਘੀਸੂ ਕੋਲ ਪੰਜ ਰੁਪਏ ਦੀ ਚੰਗੀ ਖਾਸੀ ਰਕਮ ਜਮ੍ਹਾਂ ਹੋ ਗਈ। ਕਿਤੇ ਦਾਣੇ ਮਿਲ ਗਏ, ਕਿਤੋਂ ਲੱਕੜਾਂ। ਦੁਪਹਿਰ ਘੀਸੂ ਅਤੇ ਮਾਧਵ ਮੰਡੀਓਂ ਕਫ਼ਨ ਲੈਣ ਚਲੇ ਗਏ। ਇੱਧਰ ਲੋਕ ਬਾਂਸ ਵੱਢਣ ਲੱਗ ਪਏ। ਪਿੰਡ ਦੀਆਂ ਨਰਮ-ਦਿਲ ਔਰਤਾਂ ਆ ਕੇ ਲਾਸ਼ ਨੂੰ ਦੇਖਦੀਆਂ ਤੇ ਉਸਦੀ ਬੇਵੱਸੀ 'ਤੇ ਦੋ ਹੰਝੂ ਵਹਾ ਕੇ ਚਲੀਆਂ ਜਾਂਦੀਆਂ।
ਕਿਹੋ ਜਿਹਾ ਭੈੜਾ ਰਿਵਾਜ ਹੈ ਕਿ ਜਿਸ ਨੂੰ ਜਿਉਂਦੇ ਜੀਅ ਤੱਕ ਢੱਕਣ ਨੂੰ ਲੀਰਾਂ ਵੀ ਨਾ ਜੁੜੀਆਂ, ਮਰਨ 'ਤੇ ਉਸ ਨੂੰ ਕਫ਼ਨ ਚਾਹੀਦਾ। ਕਫ਼ਨ ਲਾਸ਼ ਨਾਲ ਸੜ ਹੀ ਜਾਣਾ, ਹੋਰ ਰਹਿ ਵੀ ਕੀ ਜਾਣਾ। ਇਹ ਪੰਜ ਰੁਪਏ ਪਹਿਲਾਂ ਮਿਲ ਜਾਂਦੇ ਤਾਂ ਕੋਈ ਦਵਾ-ਦਾਰੂ ਕਰ ਲੈਂਦੇ। ਦੋਵੇਂ ਇੱਕ ਦੂਜੇ ਦੀ ਮਨ ਦੀ ਗੱਲ ਤਾੜ ਰਹੇ ਸਨ। ਮੰਡੀ ਵਿੱਚ ਇੱਧਰ-ਉੱਧਰ ਘੁੰਮਦੇ ਰਹੇ। ਕਦੇ ਇਸ ਦੀ ਬਜਾਜ ਦੀ ਦੁਕਾਨ 'ਤੇ ਗਏ, ਕਦੇ ਉਸ ਦੇ। ਇਸੇ ਤਰ੍ਹਾਂ-ਤਰ੍ਹਾਂ ਦੇ ਕੱਪੜੇ, ਰੇਸ਼ਮੀ ਅਤੇ ਸੂਤੀ ਦੇਖੇ, ਪਰ ਕੋਈ ਜਚਿਆ ਨਾ। ਇੱਥੋਂ ਤੱਕ ਕਿ ਸ਼ਾਮ ਹੋ ਗਈ। ਫਿਰ ਦੋਵੇਂ ਪਤਾ ਨਹੀਂ ਕਿਹੜੀ ਦੈਵੀ ਪ੍ਰੇਰਨਾ ਨਾਲ ਇੱਕ ਸ਼ਰਾਬ ਦੇ ਠੇਕੇ ਸਾਹਮਣੇ ਜਾ ਪੁੱਜੇ, ਜਿਵੇਂ ਕੋਈ ਪਹਿਲਾਂ ਹੀ ਬਣਾਈ ਹੋਈ ਵਿਉਂਤ ਹੋਵੇ। ਅੰਦਰ ਲੰਘ ਗਏ। ਉੱਥੇ ਕੁਝ ਦੇਰ ਤੱਕ ਦੋਵੇਂ ਹੱਕੇ-ਬੱਕੇ ਜਿਹੇ ਖੜ੍ਹੇ ਰਹੇ। ਫਿਰ ਘੀਸੂ ਨੇ ਗੱਦੀ ਦੇ ਸਾਹਮਣੇ ਜਾ ਕੇ ਕਿਹਾ, "ਸ਼ਾਹ ਜੀ, ਇੱਕ ਬੋਤਲ ਸਾਨੂੰ ਵੀ ਦਿਓ।" ਉਸ ਤੋਂ ਬਾਅਦ ਕੁਝ ਨਮਕੀਨ ਆਇਆ, ਤਲੀਆਂ ਹੋਈਆਂ ਮੱਛੀਆਂ ਆਈਆਂ। ਦੋਵੇਂ ਜਾਣੇ ਵਰਾਂਡੇ ਵਿੱਚ ਬੈਠ ਕੇ ਆਰਾਮ ਨਾਲ ਪੀਣ ਲੱਗ ਪਏ। ਕਈ ਗਲਾਸ ਧੜਾ-ਧੜ ਅੰਦਰ ਸੁੱਟਣ ਤੋਂ ਬਾਅਦ ਦੋਵੇਂ ਸਰੂਰ ਵਿੱਚ ਆ ਗਏ। ਘੀਸੂ ਬੋਲਿਆ, "ਕਫ਼ਨ ਦੇਣ ਨਾਲ ਕੀ ਹੋਣਾ, ਸੜਨਾ ਹੀ ਸੀ, ਬਹੂ ਦੇ ਨਾਲ ਤਾਂ ਨਹੀਂ ਜਾਣਾ ਸੀ।" ਮਾਧਵ ਅਸਮਾਨ ਵੱਲ ਦੇਖ ਕੇ ਬੋਲਿਆ, ਜਿਵੇਂ ਦੇਵਤਿਆਂ ਨੂੰ ਆਪਣੀ ਨਿਰਦੋਸ਼ ਹੋਣ ਦਾ ਗਵਾਹ ਬਣਾ ਰਿਹਾ ਹੋਵੇ, "ਦੁਨੀਆ ਦਾ ਦਸਤੂਰ ਐ, ਨਹੀਂ ਤਾਂ ਕੋਈ ਬਾਹਮਣਾਂ ਨੂੰ ਹਜ਼ਾਰ ਰੁਪਏ ਕਿਉਂ ਦਵੇ? ਕਿਹੜਾ ਦੇਖਦਾ ਪਰਲੋਕ ਵਿੱਚ ਮਿਲਦਾ ਵੀ ਹੈ ਜਾਂ ਨਹੀਂ। ਵੱਡੇ ਬੰਦਿਆਂ ਕੋਲ ਪੈਸਾ ਚਾਹੇ ਰੱਖਣ, ਚਾਹੇ ਫੂਕਣ। ਸਾਡੇ ਕੋਲ ਕੀ ਐ ਫੂਕਣ ਵਾਸਤੇ? ਪਰ ਲੋਕਾਂ ਨੂੰ ਕੀ ਜਵਾਬ ਦੇਵਾਂਗੇ? ਲੋਕ ਪੁੱਛਣਗੇ, ਕਫ਼ਨ ਕਿੱਥੇ ਐ?" ਘੀਸੂ ਹੱਸਿਆ, "ਓਏ ਛੱਡ, ਕਹਿ ਦੇਵਾਂਗੇ ਕਿ ਪੈਸੇ ਕਿਤੇ ਘਿਰ ਗਏ, ਬਥੇਰਾ ਲੱਭਿਆ ਪਰ ਮਿਲੇ ਨਹੀਂ। ਯਕੀਨ ਤਾਂ ਉਹਨਾਂ ਨੂੰ ਆਉਣਾ ਨਹੀਂ। ਪਰ ਫੇਰ ਪੈਸੇ ਦੇਣਗੇ ਵੀ ਉਹੀ।" ਮਾਧਵ ਵੀ ਹੱਸਿਆ। ਅਚਾਨਕ ਮਿਲੀ ਖ਼ੁਸ਼ਕਿਸਮਤੀ 'ਤੇ ਕਹਿਣ ਲੱਗਿਆ, "ਚੰਗੀ ਸੀ ਵਿਚਾਰੀ, ਮਰੀ ਵੀ ਤਾਂ ਪੂਰਾ ਖੁਆ-ਪਿਆ ਕੇ। ਹੁਣ ਬੋਤਲ ਤੋਂ ਜ਼ਿਆਦਾ ਹੋ ਗਈ।" ਘੀਸੂ ਨੇ ਦੋ ਸੇਰ ਪੂੜੀਆਂ ਮੰਗਵਾਈਆਂ, ਚਟਣੀ, ਅਚਾਰ, ਕਲੇਜੀ। ਠੇਕੇ ਦੇ ਸਾਹਮਣੇ ਹੀ ਦੁਕਾਨ ਸੀ। ਮਾਧਵ ਭੱਜ ਕੇ ਦੋ ਪੱਤਣਾਂ ਵਿੱਚ ਸਾਰਾ ਸਾਮਾਨ ਲੈ ਆਇਆ। ਪੂਰਾ ਡੇਢ ਰੁਪਈਆ ਹੋਰ ਖ਼ਰਚ ਹੋ ਗਿਆ। ਹੁਣ ਬੱਸ ਥੋੜ੍ਹੇ ਜਿਹੇ ਪੈਸੇ ਬਚੇ ਰਹਿ ਗਏ। ਦੋਵੇਂ ਇਸ ਵੇਲੇ ਬੜੀ ਸ਼ਾਨ ਨਾਲ ਬੈਠੇ ਪੂੜੀਆਂ ਖਾ ਰਹੇ ਸਨ, ਜਿਵੇਂ ਜੰਗਲ ਵਿੱਚ ਕੋਈ ਸ਼ੇਰ ਆਪਣੇ ਸ਼ਿਕਾਰ ਦੀ ਦਾਵਤ ਉਡਾ ਰਿਹਾ ਹੋਵੇ। ਨਾ ਜਵਾਬਦੇਹੀ ਦਾ ਡਰ ਸੀ, ਨਾ ਬਦਨਾਮੀ ਦਾ ਫ਼ਿਕਰ। ਇਹਨਾਂ ਭਾਵਨਾਵਾਂ ਨੂੰ ਉਹਨਾਂ ਨੇ ਬਹੁਤ ਪਹਿਲਾਂ ਹੀ ਜਿੱਤ ਲਿਆ ਸੀ। ਘੀਸੂ ਦਰਸ਼ਕ ਵਾਂਗ ਬੋਲਿਆ, "ਸਾਡੀ ਆਤਮਾ ਖ਼ੁਸ਼ ਹੋ ਰਹੀ ਐ ਤਾਂ ਇਹਦਾ ਉਹਨੂੰ ਪੁੰਨ ਈ ਲੱਗੂ।" ਮਾਧਵ ਨੇ ਸ਼ਰਧਾ ਨਾਲ ਸਿਰ ਝੁਕਾ ਕੇ ਤਸਦੀਕ ਕੀਤੀ, "ਜ਼ਰੂਰ ਲੱਗੂ। ਰੱਬ ਤੂੰ ਤਾਂ ਜਾਨੀ-ਜਾਨ ਐਂ, ਉਸਨੂੰ ਸਵਰਗ ਭੇਜੀਂ। ਅਸੀਂ ਦੋਵੇਂ ਦਿਲੋਂ ਉਸਨੂੰ ਅਸੀਸ ਦੇ ਰਹੇ ਹਾਂ। ਅੱਜ ਜੋ ਖਾਣ-ਪੀਣ ਨੂੰ ਮਿਲਿਆ, ਉਹ ਤਾਂ ਸਾਰੀ ਉਮਰ ਨਾ ਮਿਲਿਆ ਕਦੇ। ਇੱਕ ਪਲ ਬਾਅਦ ਮਾਧਵ ਦੇ ਮਨ ਵਿੱਚ ਇੱਕ ਸ਼ੰਕਾ ਉੱਠੀ। ਕਹਿੰਦਾ, "ਕਿਉਂ ਬਾਪੂ, ਆਪਾਂ ਵੀ ਤਾਂ ਇੱਕ ਨਾ ਇੱਕ ਦਿਨ ਉੱਥੇ ਜਾਵਾਂਗੇ ਹੀ?" ਘੀਸੂ ਨੇ ਇਸ ਭੋਲੇ-ਭਾਲੇ ਸਵਾਲ ਦਾ ਕੋਈ ਜਵਾਬ ਨਾ ਦਿੱਤਾ। ਉਹ ਪਰਲੋਕ ਦੀਆਂ ਗੱਲਾਂ ਸੁਣ ਕੇ ਇਸ ਆਨੰਦ ਵਿੱਚ ਕੋਈ ਅੜਿੱਕਾ ਨਹੀਂ ਪਾਉਣਾ ਚਾਹੁੰਦਾ ਸੀ। "ਜੇ ਉਹਨਾਂ ਉੱਥੇ ਸਾਨੂੰ ਪੁੱਛਿਆ ਕਿ ਤੁਸੀਂ ਕਫ਼ਨ ਕਿਉਂ ਨਹੀਂ ਦਿੱਤਾ ਤਾਂ ਕੀ ਕਹਾਂਗੇ?" "ਕਹਾਂਗੇ ਤੇਰਾ ਸਿਰ।" "ਪੁੱਛ ਤਾਂ ਜ਼ਰੂਰ।" "ਤੈਨੂੰ ਪਤਾ ਐ ਬਈ ਉਸਨੂੰ ਕਫ਼ਨ ਨਹੀਂ ਮਿਲਣਾ। ਤੂੰ ਮੈਨੂੰ ਗਧਾ ਸਮਝਿਐ? ਸੱਠ ਸਾਲ ਇਸ ਦੁਨੀਆਂ ਵਿੱਚ ਘਾਹ ਨਹੀਂ ਖੋਦਦਾ ਰਿਹਾ ਮੈਂ। ਉਹਨੂੰ ਕਫ਼ਨ ਮਿਲੂਗਾ ਤੇ ਇਸ ਤੋਂ ਵੀ ਵਧੀਆ ਮਿਲੂਗਾ।" ਮਾਧਵ ਨੂੰ ਯਕੀਨ ਨਾ ਹੋਇਆ। ਕਹਿੰਦਾ, "ਕੌਣ ਦਊਗਾ? ਰੁਪਈਏ ਤਾਂ ਤੂੰ ਖਾ ਗਿਆ ਸਾਰੇ। ਉਹ ਤਾਂ ਮੈਥੋਂ ਪੁੱਛੂਗੀ, ਉਹਨੂੰ ਵਿਆਹ ਕੇ ਤਾਂ ਮੈਂ ਹੀ ਲਿਆਇਆ ਸੀ।" ਘੀਸੂ ਗਰਮ ਹੋ ਕੇ ਕਹਿਣ ਲੱਗਿਆ, "ਮੈਂ ਕਿਹਾ ਨਾ, ਉਸਨੂੰ ਕਫ਼ਨ ਮਿਲੂਗਾ, ਤੂੰ ਮੰਨਦਾ ਕਿਉਂ ਨਹੀਂ?" "ਕੌਣ ਦਊਗਾ, ਦੱਸ ਤਾਂ ਸਹੀ?" "ਉਹੀ ਦੇਣਗੇ ਜਿਨ੍ਹਾਂ ਨੇ ਹੁਣ ਦਿੱਤਾ ਸੀ। ਬੱਸ ਐਤਕੀਂ ਪੈਸੇ ਆਪਣੇ ਹੱਥ ਨਹੀਂ ਆਉਣੇ।" ਜਿਵੇਂ-ਜਿਵੇਂ ਹਨੇਰਾ ਵਧਦਾ ਜਾਂਦਾ, ਤਾਰਿਆਂ ਦੀ ਚਮਕ ਤਿੱਖੀ ਹੁੰਦੀ ਜਾਂਦੀ, ਠੇਕੇ ਦੀ ਰੌਣਕ ਵਧਦੀ ਜਾਂਦੀ ਸੀ। ਕੋਈ ਗਾਉਂਦਾ, ਕੋਈ ਫੜਦਾ, ਕੋਈ ਆਪਣੇ ਨਾਲ ਦੇ ਨੂੰ ਜੱਫੀਆਂ ਪਾਈ ਜਾਂਦਾ, ਕੋਈ ਆਪਣੇ ਦੋਸਤ ਦੇ ਮੂੰਹ ਨੂੰ ਗਲਾਸ ਲਾਈ ਜਾਂਦਾ ਸੀ। ਉਸ ਵਾਤਾਵਰਣ ਵਿੱਚ ਸਰੂਰ ਸੀ, ਹਵਾ ਵਿੱਚ ਨਸ਼ਾ ਸੀ। ਕਈ ਤਾਂ ਇੱਥੇ ਆ ਕੇ ਇੱਕ ਅੱਧੇ ਬੁੱਕ ਵਿੱਚ ਹੀ ਮਸਤ ਹੋ ਜਾਂਦੇ। ਸ਼ਰਾਬ ਨਾਲੋਂ ਜ਼ਿਆਦਾ ਉੱਥੋਂ ਦੀ ਹਵਾ ਉਹਨਾਂ 'ਤੇ ਜ਼ਿਆਦਾ ਅਸਰ ਕਰਦੀ ਸੀ। ਜ਼ਿੰਦਗੀ ਦੇ ਅੜਿੱਕੇ ਇੱਥੇ ਖਿੱਚ ਲਿਆਉਂਦੇ ਸਨ ਅਤੇ ਕੁਝ ਸਮੇਂ ਲਈ ਤਾਂ ਉਹ ਭੁੱਲ ਹੀ ਜਾਂਦੇ ਕਿ ਉਹ ਜਿਉਂਦੇ ਹਨ ਜਾਂ ਮਰ ਚੁੱਕੇ, ਜਾਂ ਨਾ ਜਿਉਂਦੇ ਹਨ ਨਾ ਮਰਦੇ ਹਨ। ਤੇ ਇਹ ਦੋਵੇਂ ਪਿਓ-ਪੁੱਤ ਅਜੇ ਵੀ ਸਵਾਦ ਲੈ-ਲੈ ਕੇ ਚੁਸਕੀਆਂ ਭਰ-ਭਰ ਰਹੇ ਸਨ। ਸਾਰਿਆਂ ਦੀਆਂ ਨਜ਼ਰਾਂ ਇਹਨਾਂ 'ਤੇ ਹੀ ਟਿਕੀਆਂ ਹੋਈਆਂ ਸਨ। ਦੋਵੇਂ ਕਿੰਨੇ ਕਿਸਮਤ ਵਾਲੇ ਨੇ, ਪੂਰੀ ਬੋਤਲ ਵਿਚਾਲੇ ਪਈ ਐ। ਰੱਜ ਕੇ ਖਾਣ ਤੋਂ ਬਾਅਦ ਮਾਧਵ ਨੇ ਬਚੀਆਂ ਹੋਈਆਂ ਪੂੜੀਆਂ ਦਾ ਪੱਤਲ ਚੁੱਕ ਕੇ ਇੱਕ ਭਿਖਾਰੀ ਨੂੰ ਦੇ ਦਿੱਤਾ, ਜਿਹੜਾ ਖੜ੍ਹਾ ਇਹਨਾਂ ਵੱਲ ਭੁੱਖੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਤੇ ਦੇਣ ਦਾ ਮਾਣ, ਆਨੰਦ ਅਤੇ ਖੁਸ਼ੀ ਉਸਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਮਹਿਸੂਸ ਕੀਤੀ ਸੀ। ਘੀਸੂ ਨੇ ਕਿਹਾ, "ਲੈ ਜਾ, ਰੱਜ ਕੇ ਖਾ ਤੇ ਅਸੀਸ ਦੇ। ਜਿਸਦੀ ਕਮਾਈ ਐ ਉਹ ਤਾਂ ਮਰ ਗਈ, ਪਰ ਤੇਰੀ ਅਸੀਸ ਉਸ ਤੱਕ ਜ਼ਰੂਰ ਪਹੁੰਚੇਗੀ। ਦਿਲੋਂ ਅਸੀਸ ਦੇਈਂ, ਬੜੀ ਸਖ਼ਤ ਕਮਾਈ ਦੇ ਪੈਸੇ ਨੇ।" ਮਾਧਵ ਨੇ ਫਿਰ ਅਸਮਾਨ ਵੱਲ ਤੱਕਦੇ ਕਿਹਾ, "ਸਵਰਗ ਜਾਊ ਉਹ ਬਾਪੂ, ਸਵਰਗ ਦੀ ਰਾਣੀ ਬਣੂ।" ਘੀਸੂ ਖੜ੍ਹਾ ਹੋ ਗਿਆ ਤੇ ਜਿਵੇਂ ਆਨੰਦ ਦੀਆਂ ਲਹਿਰਾਂ ਵਿੱਚ ਤੈਰਦਾ ਹੋਇਆ ਕਹਿਣ ਲੱਗਿਆ, "ਹਾਂ ਪੁੱਤਰ, ਸਵਰਗ ਜਾਊਗੀ। ਕਿਸੇ ਨੂੰ ਸਤਾਇਆ ਨਹੀਂ, ਕਿਸੇ ਨੂੰ ਦਬਾਇਆ ਨਹੀਂ। ਮਰਦੀ-ਮਰਦੀ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਲਾਲਸ ਪੂਰੀ ਕਰ ਗਈ। ਸਵਰਗ ਵਿੱਚ ਉਹ ਨਹੀਂ ਜਾਊ ਤਾਂ ਹੋਰ ਕੀ ਆਹ ਢਿੱਡਲ ਜਿਹੇ ਜਾਣਗੇ, ਜਿਹੜੇ ਗਰੀਬਾਂ ਨੂੰ ਦੋਵਾਂ ਹੱਥਾਂ ਨਾਲ ਲੁੱਟਦੇ ਨੇ ਤੇ ਆਪਣੇ ਪਾਪ ਧੋਣ ਲਈ ਗੰਗਾ ਵਿੱਚ ਡੁਬਕੀਆਂ ਲਾਉਂਦੇ ਫਿਰਦੇ ਨੇ, ਮੰਦਰਾਂ ਵਿੱਚ ਜਲ ਚੜ੍ਹਾਉਂਦੇ ਨੇ। ਸ਼ਰਧਾ ਦਾ ਇਹ ਰੰਗ ਛੇਤੀ ਹੀ ਉਤਰ ਗਿਆ।
ਅਸਥਿਰ ਨਸ਼ੇ ਦੀ ਖ਼ਾਸੀਅਤ ਐ। ਦੁੱਖ ਅਤੇ ਨਿਰਾਸ਼ਾ ਦਾ ਦੌਰ ਸ਼ੁਰੂ ਹੋਇਆ। ਮਾਧਵ ਨੇ ਕਿਹਾ, "ਪਰ ਬਾਪੂ, ਵਿਚਾਰੀ ਨੇ ਸਾਰੀ ਉਮਰ ਦੁੱਖ ਹੀ ਭੋਗਿਆ, ਬੱਸ ਕਿੰਨਾ ਕੁ ਦੁੱਖ ਸਹਿ ਕੇ ਮਰੀ?" ਉਹ ਅੱਖਾਂ 'ਤੇ ਹੱਥ ਰੱਖ ਕੇ ਰੋਣ ਲੱਗ ਪਿਆ, ਉੱਚੀ-ਉੱਚੀ ਲੇਰਾਂ ਮਾਰ ਕੇ। ਘੀਸੂ ਨੇ ਸਮਝਾਇਆ, "ਕਿਉਂ ਰੋਨਾਂ ਪੁੱਤ, ਖੁਸ਼ ਹੋ, ਉਹ ਮਾਇਆ ਜਾਲ ਤੋਂ ਆਜ਼ਾਦ ਹੋ ਗਈ, ਜੰਜਾਲ ਤੋਂ ਛੁੱਟੀ। ਬੜੀ ਕਿਸਮਤ ਵਾਲੀ ਸੀ ਜਿਹੜੀ ਇੰਨੀ ਛੇਤੀ ਮੋਹ-ਮਾਇਆ ਦੇ ਰਿਸ਼ਤੇ ਤੋੜ ਗਈ।" ਤੇ ਦੋਨੋਂ ਖੜ੍ਹੇ ਹੋ ਕੇ ਗਾਉਣ ਲੱਗ ਪਏ। ਠੱਗਣੀ ਕਿਉਂ ਅੱਖਾਂ ਮਟਕਾਵੇ। ਉਹ ਠੱਗਣੀ। ਸ਼ਰਾਬੀਆਂ ਦੀਆਂ ਨਜ਼ਰਾਂ ਇਹਨਾਂ 'ਤੇ ਹੀ ਟਿਕੀਆਂ ਹੋਈਆਂ ਸਨ ਅਤੇ ਇਹ ਦੋਵੇਂ ਆਪਣੇ ਦਿਲ ਵਿੱਚ ਮਸਤ ਹੋਏ ਗਾਉਂਦੇ ਰਹੇ। ਫਿਰ ਦੋਵੇਂ ਨੱਚਣ ਲੱਗ ਪਏ। ਨੱਚੇ, ਟੱਪੇ, ਡਿੱਗੇ ਵੀ, ਲੱਕ ਵੀ ਮਟਕਾਏ, ਸ਼ਕਲਾਂ ਵੀ ਬਣਾਈਆਂ, ਡਰਾਮੇ ਵੀ ਕੀਤੇ ਅਤੇ ਅਖੀਰ ਨਸ਼ੇ ਵਿੱਚ ਟੱਲੀ ਹੋ ਕੇ ਉੱਥੇ ਹੀ ਡਿੱਗ ਪਏ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।